ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇਸ ਵਕਤ ਮੈਂ ਦਿੱਲੀ ਦੇ ਲਾਜਪਤ ਨਗਰ ਵਿੱਚ ਖੜਾ, ਇੱਥੇ ਮੈਟਰੋ ਸਟੇਸ਼ਨ ਹੈ, ਉਸ ਮੈਟਰੋ ਸਟੇਸ਼ਨ ਦੇ ਬਿਲਕੁਲ ਕਰੀਬ ਖੜਾ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਕਿ ਭਗਵੰਤ ਮਾਨ ਦੀ ਮਸ਼ਹੂਰੀ ਦਾ 10 ਲੱਖ ਬੀਮਾ ਯੋਜਨਾ ਦਾ ਕਿੱਡਾ ਵੱਡਾ ਬੋਰਡ ਲੱਗਿਆ ਜੀ, ਔਰ ਬਿਲਕੁਲ ਇਹਦੇ ਆਪੋਜ਼ਿਟ ਡਿਫੈਂਸ ਕਾਲੋਨੀ ਆ, ਔਰ ਓਡਾ ਹੀ ਵੱਡਾ ਬੋਰਡ ਡਿਫੈਂਸ ਕਾਲੋਨੀ ਦੇ ਵਿੱਚ ਲੱਗਿਆ ਹੋਇਆ ਵਾ। ਔਰ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਇਹ ਜਿਹੜੇ ਬੋਰਡ ਨੇ, ਇਹਦਾ ਕੁਝ ਲੱਖ ਰੁਪਈਆ ਇੱਕ ਮਹੀਨੇ ਦਾ ਕਿਰਾਇਆ ਹੋਵੇਗਾ, because ਕੋਈ ਫ੍ਰੀ ਤਾਂ ਸਪੇਸ ਦਿੰਦਾ ਹੀ ਨਹੀਂਗਾ। ਔਰ ਦਿੱਲੀ ਕਿੱਡੀ ਵੱਡੀ, ਕਿੱਡਾ ਵੱਡਾ ਸ਼ਹਿਰ ਹੈ। ਮੇਰਾ ਖਿਆਲ ਹੈ ਦਿੱਲੀ ਦੇ ਵਿੱਚ ਇਦਾਂ ਦੇ ਘੱਟੋ ਘੱਟ ਸੈਂਕੜੇ ਬੋਰਡ ਕੱਲੇ ਸੜਕਾਂ ਸੁੜਕਾਂ ਤੇ, ਮੈਟਰੋ ਸਟੇਸ਼ਨ ਤੇ ਲਾਏ ਹੋਣਗੇ, ਫਿਰ ਰੇਲਵੇ ਸਟੇਸ਼ਨਾਂ ਤੇ ਅਲੱਗ ਨੇ, ਫਿਰ ਇਲੈਕਟ੍ਰੋਨਿਕ ਬੋਰਡ ਨੇ ਜਿਹੜੇ ਏਅਰਪੋਰਟ ਤੇ ਲੱਗੇ ਹੋਏ ਨੇ, ਸਾਰੇ ਏਅਰਪੋਰਟਾਂ ਤੇ ਦਿੱਲੀ ਸਮੇਤ। ਮੇਰਾ ਬੇਟਾ ਗਿਆ ਗੋਆ, ਮਹਿਤਾਬ ਸਿੰਘ ਖਹਿਰਾ, ਪਿਛਲੇ ਦਿਨੀ ਗੋਆ ਦੇ ਏਅਰਪੋਰਟ ਤੇ ਇਲੈਕਟ੍ਰੋਨਿਕ ਬੋਰਡ ਸੀਗੇ। ਇਸ ਤੋਂ ਇਲਾਵਾ ਸਿਨੇਮਾ ਘਰਾਂ ਦੇ ਵਿੱਚ, ਇਸ ਤੋਂ ਇਲਾਵਾ ਪਬਲਿਸਿਟੀ ਆਮ ਆਦਮੀ ਪਾਰਟੀ ਪੰਜਾਬ ਦੀ ਸਰਕਾਰ ਕਿੱਥੇ ਕਰ ਰਹੀ ਆ? ਸਾਰੇ ਦੇਸ਼ ਦੀਆਂ ਅਖਬਾਰਾਂ ਦੇ ਵਿੱਚ, ਸਾਰੇ ਦੇਸ਼ ਦੇ ਨੈਸ਼ਨਲ ਟੈਲੀਵਿਜ਼ਨ ਦੇ ਵਿੱਚ। ਮੇਰਾ ਆਪਣਾ ਮੋਟਾ-ਮੋਟਾ ਅੰਦਾਜ਼ਾ ਵਾ ਕਿ ਇਹ ਇਸ ਤਰ੍ਹਾਂ ਦੀ ਮੈਗਾ ਪਬਲਿਸਿਟੀ ਸ਼ਾਇਦ ਘੱਟੋ ਘੱਟ ਪੰਜਾਬ ਸਰਕਾਰ ਨੂੰ ਸਾਲ ਦਾ 1000 ਕਰੋੜ ਰੁਪਏ ਤੋਂ ਖਰਚਾ ਉੱਤੇ ਪੈਂਦਾ ਹੋਵੇਗਾ। ਇਹਦਾ ਮਤਲਬ 5 ਸਾਲਾਂ 'ਚ ਇਹਨਾਂ ਨੇ ਘੱਟੋ ਘੱਟ 5000 ਕਰੋੜ ਰੁਪਈਆ ਤੁਹਾਡਾ ਅਤੇ ਸਾਡਾ ਬਰਬਾਦ ਕੀਤਾ ਸਿਰਫ ਮਸ਼ਹੂਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇਸ ਵਕਤ ਮੈਂ ਦਿੱਲੀ ਦੇ ਲਾਜਪਤ ਨਗਰ ਵਿੱਚ ਖੜਾ, ਇੱਥੇ ਮੈਟਰੋ ਸਟੇਸ਼ਨ ਹੈ, ਉਸ ਮੈਟਰੋ ਸਟੇਸ਼ਨ ਦੇ ਬਿਲਕੁਲ ਕਰੀਬ ਖੜਾ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਕਿ ਭਗਵੰਤ ਮਾਨ ਦੀ ਮਸ਼ਹੂਰੀ ਦਾ 10 ਲੱਖ ਬੀਮਾ ਯੋਜਨਾ ਦਾ ਕਿੱਡਾ ਵੱਡਾ ਬੋਰਡ ਲੱਗਿਆ ਜੀ, ਔਰ ਬਿਲਕੁਲ ਇਹਦੇ ਆਪੋਜ਼ਿਟ ਡਿਫੈਂਸ ਕਾਲੋਨੀ ਆ, ਔਰ ਓਡਾ ਹੀ ਵੱਡਾ ਬੋਰਡ ਡਿਫੈਂਸ ਕਾਲੋਨੀ ਦੇ ਵਿੱਚ ਲੱਗਿਆ ਹੋਇਆ ਵਾ। ਔਰ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਇਹ ਜਿਹੜੇ ਬੋਰਡ ਨੇ, ਇਹਦਾ ਕੁਝ ਲੱਖ ਰੁਪਈਆ ਇੱਕ ਮਹੀਨੇ ਦਾ ਕਿਰਾਇਆ ਹੋਵੇਗਾ, because ਕੋਈ ਫ੍ਰੀ ਤਾਂ ਸਪੇਸ ਦਿੰਦਾ ਹੀ ਨਹੀਂਗਾ। ਔਰ ਦਿੱਲੀ ਕਿੱਡੀ ਵੱਡੀ, ਕਿੱਡਾ ਵੱਡਾ ਸ਼ਹਿਰ ਹੈ। ਮੇਰਾ ਖਿਆਲ ਹੈ ਦਿੱਲੀ ਦੇ ਵਿੱਚ ਇਦਾਂ ਦੇ ਘੱਟੋ ਘੱਟ ਸੈਂਕੜੇ ਬੋਰਡ ਕੱਲੇ ਸੜਕਾਂ ਸੁੜਕਾਂ ਤੇ, ਮੈਟਰੋ ਸਟੇਸ਼ਨ ਤੇ ਲਾਏ ਹੋਣਗੇ, ਫਿਰ ਰੇਲਵੇ ਸਟੇਸ਼ਨਾਂ ਤੇ ਅਲੱਗ ਨੇ, ਫਿਰ ਇਲੈਕਟ੍ਰੋਨਿਕ ਬੋਰਡ ਨੇ ਜਿਹੜੇ ਏਅਰਪੋਰਟ ਤੇ ਲੱਗੇ ਹੋਏ ਨੇ, ਸਾਰੇ ਏਅਰਪੋਰਟਾਂ ਤੇ ਦਿੱਲੀ ਸਮੇਤ। ਮੇਰਾ ਬੇਟਾ ਗਿਆ ਗੋਆ, ਮਹਿਤਾਬ ਸਿੰਘ ਖਹਿਰਾ, ਪਿਛਲੇ ਦਿਨੀ ਗੋਆ ਦੇ ਏਅਰਪੋਰਟ ਤੇ ਇਲੈਕਟ੍ਰੋਨਿਕ ਬੋਰਡ ਸੀਗੇ। ਇਸ ਤੋਂ ਇਲਾਵਾ ਸਿਨੇਮਾ ਘਰਾਂ ਦੇ ਵਿੱਚ, ਇਸ ਤੋਂ ਇਲਾਵਾ ਪਬਲਿਸਿਟੀ ਆਮ ਆਦਮੀ ਪਾਰਟੀ ਪੰਜਾਬ ਦੀ ਸਰਕਾਰ ਕਿੱਥੇ ਕਰ ਰਹੀ ਆ? ਸਾਰੇ ਦੇਸ਼ ਦੀਆਂ ਅਖਬਾਰਾਂ ਦੇ ਵਿੱਚ, ਸਾਰੇ ਦੇਸ਼ ਦੇ ਨੈਸ਼ਨਲ ਟੈਲੀਵਿਜ਼ਨ ਦੇ ਵਿੱਚ। ਮੇਰਾ ਆਪਣਾ ਮੋਟਾ-ਮੋਟਾ ਅੰਦਾਜ਼ਾ ਵਾ ਕਿ ਇਹ ਇਸ ਤਰ੍ਹਾਂ ਦੀ ਮੈਗਾ ਪਬਲਿਸਿਟੀ ਸ਼ਾਇਦ ਘੱਟੋ ਘੱਟ ਪੰਜਾਬ ਸਰਕਾਰ ਨੂੰ ਸਾਲ ਦਾ 1000 ਕਰੋੜ ਰੁਪਏ ਤੋਂ ਖਰਚਾ ਉੱਤੇ ਪੈਂਦਾ ਹੋਵੇਗਾ। ਇਹਦਾ ਮਤਲਬ 5 ਸਾਲਾਂ 'ਚ ਇਹਨਾਂ ਨੇ ਘੱਟੋ ਘੱਟ 5000 ਕਰੋੜ ਰੁਪਈਆ ਤੁਹਾਡਾ ਅਤੇ ਸਾਡਾ ਬਰਬਾਦ ਕੀਤਾ ਸਿਰਫ ਮਸ਼ਹੂਰੀ ਤੇ। ਅੱਛਾ, ਮੈਨੂੰ ਦੱਸੋ ਕਿ ਦਿੱਲੀ ਵਾਲਿਆਂ ਨੂੰ ਇਸ ਸਕੀਮ ਦਾ ਕੀ ਲਾਭ ਹੈ ਜੀ? ਇਹ ਸਕੀਮ ਪਹਿਲੀ ਗੱਲ ਤਾਂ ਬੋਗਸ ਹੈ ਪੰਜਾਬ ਦੇ ਵਿੱਚ, ਲੇਕਿਨ ਜੇ ਪੰਜਾਬ ਦੇ ਵਿੱਚ ਕੋਈ ਸਕੀਮ ਚਲਾਈ ਆ, ਉਹਦੀ ਦਿੱਲੀ ਵਾਲਿਆਂ ਨੂੰ ਕੀ ਲਾਭ ਆ? ਔਰ ਮੈਂ ਇਸ ਸਕੀਮ ਬਾਰੇ ਪਹਿਲਾਂ ਜਾਣਕਾਰੀ ਦਿੱਲੀ ਵਾਲਿਆਂ ਨੂੰ ਹਿੰਦੀ ਚ ਦੇਣਾ ਚਾਹੁੰਦਾ। दिल्ली के भाइयों और बहनों, ये आपको मूर्ख बना रहा है इंसान। जैसे केजरीवाल ने आपको 10 साल मूर्ख बना के रखा, अब ये पंजाब की सरकार का पैसा केजरीवाल की जो गिरी हुई साख है उसको उठाने के लिए यहां पर लगा दिया कि देखो हमारी सरकार पंजाब में 10 लाख का कैशलेस बीमा दे रही है। ये झूठ है, क्योंकि अगर आप पंजाब में जाओगे आपको पता लगेगा ये जो उन्होंने प्रोग्राम बनाया 10 लाख हेल्थ इंश्योरेंस का, इसमें 2356 बीमारियों का पैकेज है। हार्ट की बीमारी का एक लिमिट है 40,000, इसी तरह से लिवर के प्रॉब्लम की अलग लिमिट है, और इसी तरह लंग्स की प्रॉब्लम है, इसी तरह ही ऑर्थोपेडिक्स की लिमिट है। मतलब हर बीमारी को 2356 बीमारी का पैकेज बना दिया और उसमें बोल दिया कि अगर आपको कोई प्रॉब्लम होगी तो इतना हम देंगे। फर्ज करो किसी को हार्ट की इश्यू हो गया, उसको स्टेंट डालना है या बाईपास सर्जरी करनी है, वो तो लाखों में खर्चा होगा, लेकिन ये बोलेंगे कि हम तो आपको सिर्फ 40,000 देंगे इस स्कीम के तहत, बाकी का पैसा आप अपने खुद खर्च करो। ये पंजाब के लोग अच्छी तरह समझ चुके हैं। तो अब ये दिल्ली में ये लगाने का मतलब इनका है कि देखो हमारी सरकार पंजाब में कितना अच्छा काम कर रही है, आप केजरीवाल को दोबारा वापस लेके इस झांसे में मत आ जाना। और इस तरह के बहुत सारे फ्रॉड ये लोग वहां पर कर रहे हैं। ਔਰ ਇਦਾਂ ਦੀ ਜਿਹੜੀ ਪਬਲਿਸਿਟੀ ਜਿਹੜੀ ਕੀਤੀ ਨਾ ਦਿੱਲੀ 'ਚ, ਇਹ ਥੋੜੇ ਦਿਨ ਪਹਿਲਾਂ ਮੇਰਾ ਇੱਕ ਦੋਸਤ ਆ, ਆਪਣੇ ਸਭ ਦਾ ਬੜਾ ਅਜ਼ੀਜ਼ ਆ, ਗੁਰ ਅਮਨੀਤ ਸਿੰਘ ਮੰਗਟ, ਉਹ ਕਿਸਾਨ ਮਜ਼ਦੂਰ ਮੋਰਚੇ ਵਿੱਚ ਸ਼ੰਭੂ ਬੈਠੇ ਸੀ, ਨੌਜਵਾਨ ਆਪਣਾ ਬਹੁਤ ਅੱਛਾ ਵਾ। ਉਹਨੇ ਨਾ ਇੱਕ ਰਕਾਬਗੰਜ ਸਾਹਿਬ ਗੁਰਦੁਆਰਾ ਸਾਹਿਬ ਦੇ ਬੱਸ ਸ਼ੈਲਟਰ ਤੇ ਇਹਦੇ ਨਾਲੋਂ ਕਿਤੇ ਹੀ ਛੋਟਾ ਬੋਰਡ ਦਿਖਾ ਕੇ ਤੇ ਲੋਕਾਂ ਨੂੰ ਪੁੱਛਿਆ ਕਿ ਦਿੱਲੀ ਵਿੱਚ ਪਬਲਿਸਿਟੀ ਕਰਨ ਦਾ ਆਮ ਆਦਮੀ ਪਾਰਟੀ ਨੂੰ ਪੰਜਾਬ ਦਾ ਪੈਸਾ ਖਰਚਣ ਦਾ ਕੀ ਤੁਕ ਬਣਦੀ ਆ। ਔਰ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਪੰਜਾਬ ਦੇ ਲੋਕਾਂ ਨੂੰ ਕਿ ਤੁਸੀਂ ਕਦੀ ਰਾਜਸਥਾਨ ਦੀ ਸਰਕਾਰ ਦੀ ਪਬਲਿਸਿਟੀ ਪੰਜਾਬ 'ਚ, ਕੇਰਲਾ ਦੀ ਸਰਕਾਰ ਦੀ ਪਬਲਿਸਿਟੀ ਪੰਜਾਬ 'ਚ, ਤਾਮਿਲਨਾਡੂ ਦੀ ਸਰਕਾਰ ਦੀ ਪਬਲਿਸਿਟੀ ਸਰਕਾਰ 'ਚ, ਚਲੋ ਗੁਆਂਢੀ ਰਾਜ ਹਰਿਆਣੇ ਦੀ ਪਬਲਿਸਿਟੀ ਪੰਜਾਬ ਦੇ ਕੰਧਾਂ ਤੇ, ਬੱਸ ਅੱਡਿਆਂ ਤੇ, ਹਵਾਈ ਅੱਡਿਆਂ ਤੇ, ਰੇਲਵੇ ਸਟੇਸ਼ਨਾਂ ਤੇ ਕਦੀ ਦੇਖੀ ਤੁਸੀਂ? ਇਹਦਾ ਮਤਲਬ ਆ ਕਿ ਇਹ ਸਾਡਾ ਪੈਸਾ ਬਹੁਤ ਬੁਰੀ ਤਰ੍ਹਾਂ ਨਾਲ ਪੰਜਾਬ ਦਾ ਆਪਣੀ ਮਸ਼ਹੂਰੀ ਵਾਸਤੇ ਇੱਥੇ ਲੁਟਾਇਆ ਜਾ ਰਿਹਾ ਵਾ। ਔਰ ਮੈਂ ਸਮਝਦਾ ਇਹਦੇ ਬਹੁਤ ਵੱਡਾ ਸਕੈਮ ਆ ਇਹ। ਜਦੋਂ ਵਾਹਿਗੁਰੂ ਕਰੇ ਸਰਕਾਰ ਬਦਲੇਗੀ, ਇਹ ਸਾਰੀ ਪਬਲਿਸਿਟੀ ਡਿਪਾਰਟਮੈਂਟ ਦਾ ਜਿਹੜੀ ਜਿਹੜਾ ਪੰਜਾਬ ਪਬਲਿਕ ਰਿਲੇਸ਼ਨ ਡਿਪਾਰਟਮੈਂਟ ਆ, ਉਹਦੀ ਆਡਿਟਿੰਗ ਹੋਵੇਗੀ। ਹਰ ਆਡਿਟ ਵਿੱਚ ਸਾਰੀਆਂ ਕੰਪਨੀਆਂ ਨੇ ਕਿੰਨੇ ਪੈਸੇ ਦੇ ਠੇਕੇ ਲਏ, ਕਿਉਂਕਿ ਇੱਥੇ ਸ਼ਾਇਦ ਕੋਈ ਫ੍ਰੈਂਚ ਕੰਪਨੀ ਦਾ ਨਾਮ ਲਿਖਿਆ ਹੋਵੇਗਾ, ਮੈਨੂੰ ਹੁਣ ਦਿਸ ਰਿਹਾ, ਡੀਕੌਕਸ ਹੈ ਦਿੱਲੀ ਵਿੱਚ, ਤੇ ਸਾਰੀਆਂ ਬਾਹਰਲੀਆਂ ਕੰਪਨੀਆਂ ਨੇ ਗੈਰ ਪੰਜਾਬੀ, ਇਹਨਾਂ ਨੂੰ ਹਜ਼ਾਰਾਂ ਕਰੋੜਾਂ ਰੁਪਏ ਦੇ ਠੇਕੇ ਦਿੱਤੇ ਗਏ ਨੇ। ਇਹਦਾ ਆਡਿਟ ਕਰਾਇਆ ਜਾਵੇਗਾ ਔਰ ਆਡਿਟ ਕਰਾਉਣ ਤੋਂ ਬਾਅਦ ਇਹਦੇ ਚੋਂ ਕਿੰਨਾ ਕਮਿਸ਼ਨ ਖਾਧਾ ਗਿਆ, ਕਿਉਂਕਿ ਮੈਂ ਨਹੀਂ ਮੰਨਦਾ ਕਿ ਆਹ ਜਿਹੜੀ ਪਬਲਿਸਿਟੀ ਆ ਜਾਂ ਜਿਹੜੀ ਦੇਸ਼ ਵਿੱਚ ਪਬਲਿਸਿਟੀ ਕੀਤੀ ਜਾ ਰਹੀ ਆ, ਇਹਦੇ ਚੋਂ ਬਗੈਰ ਕਮਿਸ਼ਨ ਤੋਂ ਆਮ ਆਦਮੀ ਪਾਰਟੀ ਦੇ ਲੀਡਰਾਂ ਨੇ ਠੇਕੇ ਦਿੱਤੇ ਹੋਣਗੇ। ਇਹ ਇਹਨਾਂ ਨੂੰ ਵਧਾ ਚੜਾ ਕੇ, ਬੋਲੀਆਂ ਚੜਾ ਕੇ ਠੇਕੇ ਦਿੱਤੇ ਜਾਂਦੇ, ਮੁੜ ਕੇ ਪੈਸਾ ਵਾਪਸ ਖਾਧਾ ਜਾਂਦਾ। ਪੰਜਾਬ ਵਿੱਚ ਕੋਈ ਮਸ਼ਹੂਰੀ ਜਿਹੜੀ ਅੱਜ ਤੁਸੀਂ ਦੇਖ ਰਹੇ ਹੋ, ਗੁਰੂ ਤੇਗ ਬਹਾਦਰ ਸਾਹਿਬ ਦੇ 350 ਸਾਲਾ ਜਿਹੜਾ ਦਿਹਾੜਾ ਮਨਾਇਆ ਗਿਆ, ਪੰਜਾਬ ਦੇ ਸਾਰੇ ਖੰਭੇ ਭਰ ਦਿੱਤੇ ਗਏ, ਪੰਜਾਬ ਦੇ ਸਾਰੇ ਜਿਹੜੇ ਬੱਸ ਅੱਡੇ, ਪੰਜਾਬ ਦੀਆਂ ਬੱਸਾਂ ਦੇ ਮਗਰ ਪੋਸਟਰ ਠੋਕਤੇ, 15-20 ਦਿਨ ਬਾਅਦ ਨਵਾਂ ਪੋਸਟਰ ਠੋਕ ਦਿੰਦੇ ਨੇ। ਉਹ ਸਾਰਾ ਗੈਰ ਪੰਜਾਬੀਆਂ ਨੂੰ ਠੇਕੇ ਦਿੱਤੇ ਗਏ ਨੇ। ਪਿਛਲੇ ਦਿਨੀ ਮੈਂ ਦਿਖਾਤਾ ਸੀਗਾ ਕਿ ਦੋ ਮਹਾਰਾਸ਼ਟਰ ਦੀਆਂ, ਬੰਬੇ ਦੀਆਂ ਕੰਪਨੀਆਂ, ਉਹਨਾਂ ਨੂੰ 16 ਕਰੋੜ ਰੁਪਇਆ ਸਿਰਫ ਕੰਟੈਂਟ ਡਿਜ਼ਾਈਨਿੰਗ ਦਾ, ਸਿਰਫ ਮਤਲਬ ਪਬਲਿਸਿਟੀ ਦਾ ਮੁੱਦਾ ਤਿਆਰ ਕਰਨ ਦਾ 16 ਕਰੋੜ ਰੁਪਇਆ ਦੋ ਕੰਪਨੀਆਂ ਨੂੰ ਦਿੱਤਾ ਗਿਆ, ਜਦਕਿ ਸਾਡਾ ਡਾਇਰੈਕਟਰ ਪਬਲਿਕ ਰਿਲੇਸ਼ਨ ਡਿਪਾਰਟਮੈਂਟ ਵਿੱਚ ਟੌਪ ਹੈਵੀ ਡਿਪਾਰਟਮੈਂਟ ਆ, ਮਾਹਰ ਤੋਂ ਮਾਹਰ ਡਿਜ਼ਾਈਨਰ ਬੈਠੇ ਨੇ, ਪਰ ਉਹਨਾਂ ਨੂੰ ਕੰਮ ਨਹੀਂ ਦਿੱਤਾ ਗਿਆ ਤੇ ਬਾਹਰੋਂ ਕੰਮ ਦੇ ਕੇ ਤੇ ਐਦਾਂ ਦੇ ਵੱਡੇ ਵੱਡੇ ਪਬਲਿਸਿਟੀ। ਹੁਣ ਤੁਸੀਂ ਅੰਦਾਜ਼ਾ ਲਾ ਲਓ ਕਿ ਪੰਜਾਬ ਦੇ ਵਿੱਚ ਤਨਖਾਹਾਂ ਕਿਉਂ ਨਹੀਂ ਮਿਲ ਰਹੀਆਂ। ਪੰਜਾਬ ਦੀ ਸਰਕਾਰ ਸਾਡੀਆਂ ਸਰਕਾਰੀ ਜ਼ਮੀਨਾਂ, ਜਿਹਦੇ 'ਚ ਕੱਲ ਪੰਜਾਬ ਹਰਿਆਣਾ ਹਾਈ ਕੋਰਟ ਨੇ ਰੋਕ ਲਾਈ ਆ, ਉਹ ਜਿਹੜਾ ਵੇਚਣ ਤੇ ਰੋਕਿਆ ਗਿਆ, ਉਹ ਕਿਉਂ ਵਿਕ ਰਹੀਆਂ ਨੇ? ਕਿਉਂਕਿ ਇਹਨਾਂ ਨੇ ਇਸ ਤਰ੍ਹਾਂ ਦੀ ਠੱਗੀ ਠੋਰੀ ਸਾਰੇ ਦੇਸ਼ ਵਿੱਚ ਪਬਲਿਸਿਟੀ ਕਰਕੇ ਤੇ ਆਪਣਾ ਨਾਮ ਬਣਾਉਣਾ ਸੀ। ਤੇ ਅੱਜ ਪਤਾ ਲੱਗਿਆ ਜੀ ਕਿ ਭਗਵੰਤ ਮਾਨ ਸਾਹਿਬ ਉੱਦਾਂ ਤਾਂ ਬਿਮਾਰ ਪਏ ਸੀ, ਦਾਰੂ ਪੀ ਕੇ ਸ਼ਾਇਦ ਹਸਪਤਾਲ 'ਚ, ਫਰਜ਼ੀ ਸੀਸੀਆਂ ਕੀ ਸੀਗਾ। ਹੁਣ ਪਤਾ ਲੱਗਿਆ ਜੀ 2 ਦਿਨ ਦੇ ਦੌਰੇ ਤੇ ਕੇਜਰੀਵਾਲ ਸਾਹਿਬ ਨੂੰ ਲੈ ਕੇ ਦਿੱਲੀਓਂ ਚੱਕਣਗੇ ਸਾਡੇ ਜਹਾਜ਼ ਤੇ, ਉਹਨਾਂ ਨੂੰ ਗੁਜਰਾਤ ਚੋਣਾਂ ਦੇ ਵਾਸਤੇ ਲੈ ਕੇ ਜਾਇਆ ਜਾ ਰਿਹਾ। ਮੈਨੂੰ ਲੱਗਦਾ ਇਦਾਂ ਦੇ ਬੋਰਡ ਅਵਸ਼ ਗੁਜਰਾਤ ਵਿੱਚ ਵੀ ਲਾਏ ਹੋਣੇ ਆ, ਕਿਉਂਕਿ ਗੁਜਰਾਤ ਵਿੱਚ ਚੋਣਾਂ ਆ ਰਹੀਆਂ ਨੇ ਤੇ ਹੁਣ ਸਾਡਾ ਜਹਾਜ਼ ਜਾਊਗਾ ਗੁਜਰਾਤ, ਕੇਜਰੀਵਾਲ ਸਾਹਿਬ ਨੂੰ ਪਹਿਲਾਂ ਦਿੱਲੀਓਂ ਚੱਕੂਗਾ, ਫਿਰ ਗੁਜਰਾਤ ਜਾਊਗਾ, ਫਿਰ ਗੁਜਰਾਤ ਤੋਂ ਵਾਪਸ ਕੇਜਰੀਵਾਲ ਸਾਹਿਬ ਨੂੰ ਛੱਡੂਗਾ। ਭਗਵੰਤ ਮਾਨ ਨੂੰ ਸਿਰਫ ਇਸਤੇਮਾਲ ਕੀਤਾ ਜਾ ਰਿਹਾ ਵਾ। ਕੇਜਰੀਵਾਲ ਨਾਰਮਲ ਫਲਾਈਟ 'ਚ ਵੀ ਜਾ ਸਕਦਾ, ਪਰ ਉਹਨੂੰ ਥੋੜਾ ਸ਼ੋਸ਼ਾ ਚਾਹੀਦਾ, ਸੁਪਰ VVIP culture ਚਾਹੀਦਾ। ਸਾਡੇ ਪੰਜਾਬ ਦੇ ਵਿੱਚ ਕੋਈ ਦੁੱਕੀ ਉਦਘਾਟਨ ਕਰਨਾ ਹੁੰਦਾ, ਪੰਜਾਬ ਦਾ ਹੈਲੀਕਾਪਟਰ ਪਹਿਲਾਂ ਦਿੱਲੀ ਆਉਂਦਾ, ਕੇਜਰੀਵਾਲ ਸਾਹਿਬ ਨੂੰ ਚੱਕ ਕੇ ਪੰਜਾਬ ਲੈ ਜਾਂਦਾ, ਉੱਥੇ ਇੱਕ ਛੋਟਾ ਜਿਹਾ ਫੀਤਾ ਕਟਾਉਂਦੇ ਬੋਗਸ ਤੇ ਵਾਪਸ ਇੱਥੇ ਛੱਡਣ ਆਉਂਦਾ। ਔਰ ਕੇਜਰੀਵਾਲ ਸਾਹਿਬ ਲਈ ਪੰਜਾਬ ਦੇ ਵਿੱਚ ਮੋਹਾਲੀ 'ਚ ਜਿਹੜਾ ਵਿਕਾਸ ਭਵਨ ਕਰੋੜਾਂ ਰੁਪਏ ਲੈ ਕੇ ਲਾ ਕੇ ਪਹਿਲਾਂ ਉਹਨੂੰ ਰੈਨੋਵੇਟ ਕੀਤਾ ਗਿਆ, ਫਿਰ ਕੇਜਰੀਵਾਲ ਸਾਹਿਬ ਨੂੰ ਤਕਲੀਫ ਨਾ ਹੋਵੇ, ਹੈਲੀਕਾਪਟਰ ਦਾ ਹੈਲੀਪੈਡ ਬਿਲਕੁਲ ਵਿਕਾਸ ਭਵਨ ਮੋਹਾਲੀ ਦੇ ਵਿੱਚ ਨਾਲ ਮੂਹਰੇ ਬਣਾਤਾ।
ਤਾਂ ਕਿ ਉੱਥੋਂ ਉੱਡ ਸਕੇ। ਆ ਅਖੌਤੀ ਆਮ ਆਦਮੀ ਨੇ ਮੇਰੇ ਵੀਰੋ। ਇਸ ਕਰਕੇ ਅੱਜ ਮੇਰਾ ਫਰਜ਼ ਬਣਦਾ ਸੀ ਤੁਹਾਨੂੰ ਆ ਮੈਗਾ ਪਬਲਿਸਿਟੀ ਦਿਖਾਉਣ ਦਾ। ਔਰ ਉਹ ਪਰੇ ਦੇਖ ਲਓ ਕਿੱਡਾ ਵੱਡਾ ਬੋਰਡ ਲੱਗਿਆ। ਇਹ ਘੱਟੋ ਘੱਟ ਨਹੀਂ ਤਾਂ ਮੈਨੂੰ ਲੱਗਦਾ ਵਾ ਕਿ ਇਹ 50 ਫੁੱਟ ਲੰਬਾਈ ਤੋਂ ਜ਼ਿਆਦਾ ਬੋਰਡ ਦੇ ਉੱਤੇ ਲਾਈਟਾਂ ਦੇਖ ਸਕਦੇ ਹੋ ਤੁਸੀਂ। ਇਹ ਰਾਤ ਨੂੰ ਵੀ ਜਗਮਗ ਕਰੇਗਾ ਔਰ ਇਹਦਾ ਇੱਕ ਬੋਰਡ ਦਾ ਲੱਖਾਂ ਰੁਪਇਆ ਅਗਰ ਦਿੰਦੇ, ਤੁਸੀਂ ਅੰਦਾਜ਼ਾ ਲਾ ਲਓ ਸਾਰੇ ਦੇਸ਼ ਵਿੱਚ ਜਿਹੜੇ ਬੋਰਡ ਲੱਗੇ ਨੇ। ਬਸ ਮੇਰਾ ਇਹ ਅੱਜ ਫਰਜ਼ ਸੀਗਾ ਇਹਨਾਂ ਨੂੰ ਬਿਲਕੁਲ ਬੇਨਕਾਬ ਕਰਨਾ, ਤੇ ਮੈਂ ਤੁਹਾਡੇ ਕੋਲ ਖੜ ਕੇ ਤਾਂ ਬੇਨਕਾਬ ਕੀਤਾ ਵਾ। ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਸਭ ਦਾ ਬਹੁਤ ਧੰਨਵਾਦ। ਅਗਰ ਤੁਹਾਨੂੰ ਗੱਲ ਠੀਕ ਲੱਗੀ ਕਿ ਸਾਡਾ ਉਜਾੜਾ ਕੀਤਾ ਜਾ ਰਿਹਾ, ਇਸ ਨੂੰ ਵੱਧ ਤੋਂ ਵੱਧ ਦੁਨੀਆ ਸ਼ੇਅਰ ਕਰਨਾ ਤਾਂ ਕਿ ਇਹਨਾਂ ਦੀ ਖੁੰਬ ਠੱਪੀ ਜਾ ਸਕੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।